ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਦੀਵਾਨੀ ਬਲ ਕਲਾਂ ਦਾ ਰਹਿਣ ਵਾਲਾ ਕਰਮਵੀਰ ਸਿੰਘ ਅਸਾਮ ਵਿੱਚ ਡਿਊਟੀ ਦੌਰਾਨ ਸ਼ਹੀਦ ਹੋ ਗਿਆ। ਇਹ ਨੌਜਵਾਨ ਪਿਛਲੇ 16 ਸਾਲ ਤੋਂ 97 ਰੋਡ ਕਨੈਕਸ਼ਨ ਕੰਪਨੀ ਵਿੱਚ ਕੰਮ ਕਰਦਾ ਸੀ। ਇਹ ਮਹਿਕਮਾ ਜਲ ਸੈਨਾ, ਥਲ ਸੈਨਾ ਅਤੇ ਵਾਯੂ ਸੈਨਾ ਦੇ ਨਾਲ ਸੜਕ, ਪੁਲ, ਸੁਰੰਗਾਂ ਤੇ ਮੋਰਚੇ ਬਣਾਉਣ ਦਾ, ਇੱਥੇ ਤੱਕ ਕਿ ਭਾਰਤੀ ਸੈਨਾ ਲਈ ਏਅਰਪੋਰਟ ਬਣਾਉਣ ਦਾ ਵੀ ਕੰਮ ਕਰਦਾ ਸੀ। ਕਰਮਵੀਰ ਸਿੰਘ ਆਪਣੇ ਪਿੱਛੇ ਆਪਣੀ ਮਾਤਾ, ਪਿਤਾ, ਪਤਨੀ ਅਤੇ ਇੱਕ 14 ਸਾਲ ਦੇ ਬੱਚੇ ਨੂੰ ਛੱਡ ਗਿਆ। ਜਦੋਂ ਦੀ ਕਰਮਵੀਰ ਸਿੰਘ ਦੀ ਮੌਤ ਦੀ ਖਬਰ ਪਿੰਡ ਵਾਸੀਆਂ ਨੂੰ ਪਤਾ ਲੱਗੀ, ਉਦੋਂ ਦੇ ਹੀ ਪਿੰਡ ਅਤੇ ਨਾਲ ਲੱਗਦੇ ਇਲਾਕਿਆਂ ਦੇ ਵਿੱਚ ਸ਼ੋਕ ਦੀ ਲਹਿਰ ਹੈ। ਕਰਮਵੀਰ ਸਿੰਘ ਦੇ ਭਰਾ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਉਹਨੂੰ ਕੱਲ੍ਹ ਇੱਕ ਫੋਨ ਆਇਆ, ਉਹਨਾਂ ਦੇ ਭਰਾ ਦਾ ਕ੍ਰੇਨ ਚਲਾਉਂਦੇ ਹੋਏ ਐਕਸੀਡੈਂਟ ਹੋ ਗਿਆ ਹੈ। ਥੋੜ੍ਹੀ ਦੇਰ ਬਾਅਦ ਫਿਰ ਫੋਨ ਆ ਗਿਆ ਕਿ ਉਹਨਾਂ ਦਾ ਭਰਾ ਸ਼ਹੀਦ ਹੋ ਗਿਆ ਹੈ। ਇਸੇ ਮਹਿਕਮੇ ਵਿੱਚੋਂ ਸੇਵਾ ਮੁਕਤ ਹੋ ਕੇ ਆਏ ਪਿੰਡ ਵਾਸੀ ਨੇ ਕਿਹਾ ਕਿ ਇਹ ਮਹਿਕਮਾ ਕੇਂਦਰ ਸਰਕਾਰ ਦੇ ਅਧੀਨ ਆਉਂਦਾ ਹੈ, ਸੈਨਾ ਦੇ ਨਾਲ ਹੀ ਇਸ ਦਾ ਸਾਰਾ ਕੰਮ ਹੈ। ਆਓ ਤੁਹਾਨੂੰ ਦਿਖਾਉਂਦੇ ਹਾਂ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਇੱਕ ਖਾਸ ਰਿਪੋਰਟ।
ਤੇਰੇ ਨਾਲ ਕਿੰਨੀਆਂ ਗੱਲਾਂ ਕੀਤੀਆਂ। ਭੂਆ, ਤੂੰ ਕਹਿੰਦੀ ਨਾ ਲਾਡੀ ਉਹ ਤੋਂ ਛੇਤੀ ਆ ਗਿਆ, ਉਹ ਛੇਤੀ ਹੀ ਆ ਗਿਆ ਈ, ਉਹ ਛੇਤੀ ਆ ਗਿਆ। ਪਰਸੋਂ ਦਾ ਮੇਰੇ ਨਾਲ ਉਹ ਬੜੀ ਦੂਰ ਮੈਨੂੰ ਸੁੱਟ ਕੇ ਚੱਲ ਗਿਆ।
ਕਿੱਥੇ ਨੌਕਰੀ ਕਰਦੇ ਸੀ?
ਉਹ ਜੀ ਬ੍ਰਦਰ ਹੀ ਮੇਰਾ ਵੱਡਾ ਜੀ, ਉਹ ਗ੍ਰਿਫ 'ਚ ਨੌਕਰੀ ਕਰਦੇ ਹਨ। ਉਹਨੂੰ 14-15 ਸਾਲ ਹੋ ਗਏ ਹਨ ਨੌਕਰੀ ਕਰਦੇ ਹਨ ਤੇ ਉੱਥੇ ਨੌਕਰੀ ਡਿਊਟੀ ਦੌਰਾਨ ਹੀ ਕੋਈ ਹਾਦਸਾ ਹੋਇਆ ਕਰੇਨ ਤੇ। ਕਰੇਨ ਤੇ ਹਾਦਸਾ ਹੋਣ ਕਰਕੇ ਉਹਨਾਂ ਦੀ ਡੈਥ ਹੋ ਗਈ ਹੈ। ਡੈਥ ਹੋਣ ਕਰਕੇ ਇੱਕ ਬੇਟਾ ਉਹਨਾਂ ਦਾ 14-15 ਸਾਲ ਦਾ, ਵਾਈਫ ਹੈ, ਮਾਤਾ ਪਿਤਾ ਨੇ। ਵੀ ਮੰਨ ਲਓ ਨਾਰਮਲ ਪਰਿਵਾਰ ਆ ਜੀ ਅਸੀਂ, ਤੇ ਬੜਾ ਔਖਾ ਹੋ ਗਿਆ ਜੀ, ਕੀ ਕਰੀਏ ਹੁਣ ਸਾਡਾ।
ਤੁਹਾਨੂੰ ਕਿੱਦਾਂ ਪਤਾ ਲੱਗਾ ਵੀ ਇਸ ਤਰ੍ਹਾਂ?
ਉਹਨਾਂ ਦੇ ਜੀ ਕੋਈ ਫਰੈਂਡ ਦਾ ਹੀ ਫੋਨ ਆਇਆ ਵੀ ਉਹ ਅੱਜ ਨਾ ਉਹਦਾ ਬ੍ਰਦਰ ਤੁਹਾਡੇ ਦਾ ਐਕਸੀਡੈਂਟ ਹੋ ਗਿਆ। ਐਕਸੀਡੈਂਟ ਹੋਣ ਕਰਕੇ ਨਾ ਥੋੜ੍ਹਾ ਉਹਨੂੰ ਸੱਟ ਲੱਗ ਗਈ ਹੈ। ਤੇ ਉਸ ਤੋਂ ਬਾਅਦ ਚ ਅਸੀਂ ਉਹਨੂੰ ਦੁਬਾਰਾ ਫੋਨ ਕਰਕੇ ਉਹਨਾਂ ਨੂੰ ਪੁੱਛਿਆ ਵਾ ਤੇ ਉਹਨਾਂ ਨੂੰ ਕੋਈ ਦੱਸਿਆ ਨਹੀਂ ਪਹਿਲਾਂ। ਮੁੜ ਕੇ ਫੇਰ ਅਸੀਂ ਇੱਕ ਦੋ ਵਾਰੀ ਹੋਰ ਬੰਦਿਆਂ ਨਾਲ ਕੰਟੈਕਟ ਕੀਤਾ ਵਾ। ਉਸ ਤੋਂ ਬਾਅਦ ਜੀ ਸ਼ਾਮ ਨੂੰ ਸਾਨੂੰ 6 ਵਜੇ ਨਾਲ ਪਤਾ ਲੱਗਾ ਵਾ ਕਿ ਤੁਹਾਡੇ ਬ੍ਰਦਰ ਦੀ ਡੈਥ ਹੋ ਗਈ ਹੈ।
ਇਹ ਕੀ ਕਰਦੇ ਸੀ ਉੱਥੇ ਗ੍ਰਿਫ ਦੇ ਵਿੱਚ?
ਗ੍ਰਿਫ ਦੇ ਵਿੱਚ ਜੀ ਇਹ ਡੋਜ਼ਰ ਆਪਰੇਟਰ ਹਨ, ਕਰੇਨਾ ਕਰੂਨਾ ਚਲਾਉਂਦੇ ਹਨ।
ਤੇ ਕੀ ਕਿੱਦਾਂ?
ਰੋਡ ਤੇ ਕੋਈ ਪਹਾੜੀ ਪੂੜੀ ਰੋਡ ਕਟਿੰਗ ਕਰਨ ਦੇ ਹਨ।
ਉੱਚ ਹਾਦਸਾ ਹੋ ਗਿਆ?
ਉਹ 'ਚ ਹਾਦਸਾ ਹੋ ਗਿਆ।
ਤੇ ਜੇ ਪਰਿਵਾਰ
ਲਾਸਟ ਟਾਈਮ ਉਦਣ ਹੀ ਜੀ 11-12 ਵਜੇ ਨਾਲ ਗੱਲ ਹੋਈ ਹੈ ਤੇ ਠੀਕ ਠਾਕ ਹਨ, ਨਾਰਮਲ ਗੱਲਾਂ ਜੋ ਆਮ ਪਰਿਵਾਰ ਦੇ ਵਿੱਚ ਹੁੰਦੀਆਂ ਨੇ, ਵੀ ਹਾਲ ਚਾਲ ਇੱਕ ਦੂਜੇ ਦਾ ਵੀ ਠੀਕ ਠਾਕ ਨੇ ਸਾਰੇ।
ਕਿਹੜਾ ਐਸਾ ਸੁਪਨਾ ਸੀ?
ਜੀ, ਪਰਿਵਾਰ ਦੇ ਵਿੱਚ ਸੁਪਨੇ ਜੀ, ਜਦੋਂ ਮੰਨ ਲਓ ਹੱਸਦਾ ਖੇਡਦਾ ਪਰਿਵਾਰ ਹੋਏ ਤੇ ਬੜੇ ਸੁਪਨੇ ਹੁੰਦੇ ਨੇ ਜੀ ਬੰਦੇ ਦੇ। ਤੇ ਕੀ ਦੱਸੀਏ ਜੀ ਤੁਹਾਨੂੰ ਹੁਣ।
ਜੇ ਉਹਨਾਂ ਦਾ ਮਿਲਣ ਵਰਤਨ ਸੀ ਸਾਰੇ ਇਲਾਕੇ ਨਾਲ?
ਬਹੁਤ ਵਧੀਆ ਹੈ ਜੀ, ਕੋਈ ਗੱਲ ਹੀ ਨਹੀਂ ਆ। ਸਾਰਾ ਤੁਹਾਡਾ ਨਗਰ ਖਲੋਤਾ ਵਾ, ਪੁੱਛ ਸਕਦੇ ਹੋ ਤੁਸੀਂ, ਬਹੁਤ ਮਿਲਣਸਾਰ ਬੰਦੇ ਹਨ, ਕੋਈ ਗੱਲ ਹੀ ਨਹੀਂ ਸੀ ਜੀ ਇਦਾਂ ਦੀ।
ਕਦੋਂ ਛੁੱਟੀ ਕੱਟ ਕੇ ਗਏ ਸੀ ਲਾਸਟ?
ਛੁੱਟੀ ਕੱਟ ਕੇ ਜੀ 20 22 ਦਿਨ ਹੋਏ ਗਿਆ ਨੂੰ।
ਵੀ ਬੇਦਾਂ ਨਹੀਂ ਹੋਈ।
ਹਾਂਜੀ, ਤੇ ਬਿਆਸ ਤੋਂ ਮੈਂ ਹੀ ਚੜਾ ਕੇ ਆਇਆ ਉਹਨਾਂ ਨੂੰ।
ਕਦੋਂ ਆ ਰਹੀ ਬਾਡੀ, ਮ੍ਰਿਤਕ ਦੇਹ ਕਦੋਂ ਆ ਰਹੀ ਹੈ?
ਮ੍ਰਿਤਕ ਦੇਹ ਜੀ ਕੱਲ ਨੂੰ ਆ ਰਹੀ ਹੈ ਜੀ।
ਤੁਹਾਡਾ?
ਮੇਰਾ ਨਾਮ ਐਮਟੀ ਡਰਾਈਵਰ ਜਗਤਾਰ ਸਿੰਘ।
ਜਗਤਾਰ ਜੀ, ਤੁਸੀਂ ਵੀ ਇਸੇ ਮਹਿਕਮੇ ਚ ਆਏ ਹੋ ਇਹ?
ਇਹ ਜੀ ਇਦਾਂ ਹੈ ਕਿ ਸਾਡਾ ਇਹ ਟੀਵੀ ਵਿੱਚ ਤੇ ਆਉਂਦਾ ਵਾ ਬੀਆਰਓ ਬਾਰਡਰ ਰੋਡ, ਵੈਸੇ ਇਹਦਾ ਨਾਮ ਹੈ ਜਨਰਲ ਰਿਜ਼ਰਵ ਇੰਜੀਨੀਅਰਸ ਫੋਰਸ, ਸੀਮਾ ਸੜਕ ਸੰਗਠਨ ਬਾਰਡਰ ਰੋਡ। ਇਹ ਜਲ ਸੈਨਾ, ਥਲ ਸੈਨਾ, ਹਵਾਈ ਸੈਨਾ ਦਾ ਤੁਹਾਨੂੰ ਦੱਸਿਆ, ਇਹਨਾਂ ਦਾ ਆਰਮੀ ਦਾ ਕੰਮ ਕਰਦੇ ਆ। ਏਅਰਪੋਰਟ ਬਣਾਉਣੇ, ਮੋਰਚੇ ਬਣਾਉਣੇ, ਹੋਰ ਜੋ ਵੀ ਮਤਲਬ ਰੋਡ ਬਣਾਉਣੇ, ਬ੍ਰਿਜ ਬਣਾਉਣੇ, ਇਹ ਸਾਰਾ ਸਾਡੇ ਮਹਿਕਮੇ ਨੂੰ ਦਿੱਤਾ ਹੋਇਆ ਹੈ। ਇਹ ਸ਼੍ਰੀਨਗਰ ਵੀ ਰਹੇ ਨੇ, 109 ਆਰਸੀਸੀ ਰੋਡ ਕਨੈਕਸ਼ਨ ਕੰਪਨੀ, ਫਿਰ 54 ਲੇਹ, 54 ਵਿੱਚ ਵੀ ਰਹੇ ਨੇ ਤੇ ਫਿਰ ਰਹੇ ਜੇ ਮੇਰਾ ਖਿਆਲ ਹੈ ਸ਼ਿਮਲਾ ਵੀ ਰਹੇ ਨੇ, 116 ਆਰਟੀਸੀ।
ਕੱਲ ਕੀ ਹੋਇਆ, ਲੱਗਾ ਕੁਝ ਪਤਾ?
ਹਾਂਜੀ?
ਕੱਲ ਜਿਹੜਾ ਹਾਦਸਾ ਹੋਇਆ?
ਕੱਲ ਤੇ ਇਦਾਂ ਜਿੱਦਾਂ ਸੁਣਨ ਚ ਆਪਾਂ ਨੂੰ ਆਉਣ ਡਿਆ ਕਿ ਮਤਲਬ ਡੋਜ਼ਰ ਚਲਾਉਣ ਡਿਆ ਸੀ, ਬਲਾਸਟਿੰਗ ਹੋਇਆ, ਬਲਾਸਟਿੰਗ ਤੋਂ ਬਾਅਦ ਇਹਨੇ ਡੋਜ਼ਰ ਮਾਰਚ ਕੀਤਾ, D50 dozer ਸੀ, ਉਹ ਪਹਾੜ ਹਿੱਲਿਆ, ਉਹ ਤੋਂ ਯਕਦਮ ਪਹਾੜ ਉੱਤੇ ਆਣ ਕੇ ਡਿੱਗ ਪਿਆ।
ਧੰਨਵਾਦ।